ਕੀ ਨਾਮ ਹੈ?
ਅਨਿਲ ਸਤਪਾਲ।
ਹਾਂਜੀ ਸਤਪਾਲ ਜੀ, ਅੱਜ ਕੀ ਕਹਿਣਾ ਚਾਹੁੰਦੇ ਜੀ? ਦੁਸਹਿਰਾ ਮੇਲਾ ਅੱਜ ਲੱਗਿਆ ਇੱਥੇ, ਹਰ ਸਾਲ ਦੀ ਤਰ੍ਹਾਂ ਬੜਾ ਇੱਥੇ ਧੂਮਧਾਮ ਨਾਲ ਮਨਾਇਆ ਜਾਂਦਾ, ਕੀ ਕਹਿਣਾ ਚਾਹੁੰਦੇ ਅੱਜ?
ਹਰ ਸਾਲ ਦੀ ਤਰ੍ਹਾਂ ਦਰੇਸੀ ਦਾ ਇਤਿਹਾਸਿਕ ਦੁਸਹਿਰਾ ਮੇਲਾ ਬਹੁਤ ਹੀ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਔਰ ਹਰ ਸਾਲ ਇੱਥੇ ਦੁਸਹਿਰੇ ਮੇਲੇ ਦੇ ਵਿੱਚ ਬਹੁਤ ਹੀ ਅੱਛੇ ਅੱਛੇ ਝੂਲੇ, ਨਵੇਂ ਨਵੇਂ ਝੂਲੇ, ਬੱਚਿਆਂ ਦਾ ਮਨੋਰੰਜਨ ਦਾ ਸਾਧਨ ਅਤੇ ਹੋਰ ਵੀ ਖਾਸ ਕਰ ਸਾਡੇ ਜਿਹੜੇ ਲੁਧਿਆਣਾ ਪ੍ਰਸ਼ਾਸਨ ਹੈ, ਇਹ ਸਾਡਾ ਬਹੁਤ ਹੀ ਇਹਨਾਂ ਦੇ ਸਹਿਯੋਗ ਦੇ ਨਾਲ ਇਸ ਮੇਲੇ ਦਾ ਆਯੋਜਨ ਕੀਤਾ ਜਾਂਦਾ। ਇਹ ਜਿਹੜਾ ਮੇਲਾ ਰਾਮਲੀਲਾ ਕਮੇਟੀ ਵੱਲੋਂ ਇਹ ਹਰ ਇਤਿਹਾਸਿਕ ਮੇਲਾ, ਕਈ ਸਾਲਾਂ ਤੋਂ ਇਹ ਮੇਲਾ ਲੱਗਦਾ ਆ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਦਰੇਸੀ ਦਾ ਦੁਸਹਿਰਾ ਮੇਲਾ ਪੂਰੇ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਲੁਧਿਆਣੇ ਦੇ ਵਿੱਚ ਮਨਾਇਆ ਜਾਂਦਾ ਹੈ।
ਸੱਤਪਾਲ ਜੀ, ਅੱਜ ਇੱਕ ਨਵੀਂ ਚੀਜ਼ ਕਿਹੜੀ ਲੈ ਕੇ ਆਏ ਆ? ਝੂਲਿਆਂ ਦੇ ਵਿੱਚ ਚਾਹੇ ਲਾਈਏ, ਚਾਹੇ ਹੋਰ ਚੀਜ਼ਾਂ ਲਾਈਏ, ਐਤਕੀ ਲੋਕਾਂ ਦੇ ਕਿਹੜੀ ਨਵੀਂ ਚੀਜ਼ ਲੈ ਕੇ ਆਏ ਆ?
ਅਸੀਂ ਖਾਸ ਕਰ ਉੜੀਸਾ ਤੋਂ ਜਿਹੜੇ ਰੋਬੋਟ ਐਨੀਮਲ ਲੈ ਕੇ ਆਏ ਆ ਅਤੇ ਆਪਣਾ ਗੁਜਰਾਤ ਤੋਂ ਤਿੰਨ ਝੂਲੇ ਲੈ ਕੇ ਆਏ, ਰੇਂਜਰ, ਸੁਨਾਮੀ ਤੇ ਆਪਣਾ ਡਬਲ ਡਿਸ਼, ਔਰ ਹੋਰ ਵੀ ਬੜੇ ਅੱਛੇ ਅੱਛੇ ਝੂਲੇ ਅਸੀਂ ਇੱਥੇ ਪੂਰੇ ਭਾਰਤ ਵਿੱਚੋਂ ਲੈ ਕੇ ਆਏ ਆ ਇੱਥੇ ਲੁਧਿਆਣਾ ਵਾਸੀਆਂ ਦਾ ਮਨੋਰੰਜਨ ਕਰਨ ਵਾਸਤੇ। ਖਾਸ ਕਰ ਅਸੀਂ ਬੱਚਿਆਂ ਦਾ ਬਹੁਤ ਹੀ ਧਿਆਨ ਰੱਖਿਆ, ਬਹੁਤ ਬੱਚਿਆਂ ਵਾਸਤੇ ਬਹੁਤ ਹੀ ਮਨੋਰੰਜਕ ਝੂਟੇ ਲੈ ਕੇ ਆਏ ਆ ਔਰ ਬੱਚਿਆਂ ਦਾ ਬਹੁਤ ਹੀ ਅੱਛੇ ਢੰਗ ਨਾਲ ਇੱਥੇ ਮਨੋਰੰਜਨ ਹੋ ਰਿਹਾ ਹੈ।
ਸਰ, ਇਹ ਪਬਲਿਕ ਦੀ ਸੁਰੱਖਿਆ ਦੇ ਲਈ ਕਿੰਨੇ ਕੁ ਇੰਤਜ਼ਾਮ ਕੀਤੇ ਗਏ ਨੇ?
ਪਬਲਿਕ ਦੀ ਸੁਰੱਖਿਆ ਵਾਸਤੇ ਤੇ ਜਿਹੜੇ ਸ਼ਰਾਰਤੀ ਅਨਸਰਾਂ ਵਾਸਤੇ ਅਸੀਂ 50 ਕੈਮਰੇ ਲਗਾਏ ਗਏ ਆ। ਹਰ ਪੁਆਇੰਟ ਤੇ ਅਸੀਂ ਕੈਮਰੇ ਲਗਾਏ ਹੋਏ ਆ। ਕੋਈ ਵੀ ਸ਼ਰਾਰਤੀ ਅਨਸਰ ਜੇ ਕੋਈ ਸ਼ਰਾਰਤ ਕਰੇਗਾ, ਉਹਦੀ ਇੱਕ ਇੱਕ ਸ਼ਰਾਰਤ ਦਾ ਪੂਰਾ ਧਿਆਨ ਰੱਖਿਆ ਜਾਏਗਾ ਔਰ ਕੈਮਰੇ ਦੇ ਵਿੱਚ ਕਵਰ ਹੋਏਗਾ। ਖਾਸ ਕਰ ਇਸ ਵਾਰ ਅਸੀਂ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਕੀਤਾ ਹੋਇਆ, ਅਸੀਂ ਸਿਲੰਡਰ ਰੱਖੇ ਹੋਏ ਆ ਫਾਇਰ ਬ੍ਰਿਗੇਡ ਵਾਸਤੇ।
ਠੀਕ ਹੈ ਸਰ।
ਪੂਰੇ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਓ, ਦਰੇਸੀ ਦੇ ਇਤਿਹਾਸਿਕ ਮੈਦਾਨ ਦੇ ਵਿੱਚ ਦੁਸਹਿਰਾ ਮੇਲਾ, ਸ਼੍ਰੀ ਰਾਮਲੀਲਾ ਕਮੇਟੀ ਵੱਲੋਂ ਆਪਣਾ ਦੁਸਹਿਰਾ ਮੇਲਾ ਲਗਾਇਆ ਗਿਆ, ਆ ਕੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਨੰਦ ਮਾਣੋ। ਜੈ ਸ਼੍ਰੀ ਰਾਮ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦੁਸਹਿਰਾ ਮੇਲਾ ਲੱਗਿਆ, ਇਹਦੇ ਤੁਸੀਂ ਵੀ ਆਏ ਹੋਏ ਹੋ?
ਪਹਿਲੇ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ ਆਉਣ ਵਾਲੇ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਮੈਂ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਲੁਧਿਆਣੇ ਦੇ ਵਿੱਚ ਸ਼ਹਿਰ ਦਾ ਸਭ ਤੋਂ ਪੁਰਾਣਾ ਮੇਲਾ ਜਿਹੜਾ ਲੁਧਿਆਣੇ ਦੇ ਦਰੇਸੀ ਗਰਾਊਂਡ ਦੇ ਵਿੱਚ ਲੱਗਦਾ ਹੈ, ਉਹ ਸੱਜ ਚੁੱਕਾ ਹੈ। ਔਰ ਤੁਸੀਂ ਹੁਣ ਚਾਰੋਂ ਪਾਸੇ ਸਾਡੇ ਕੈਮਰਾਮੈਨ ਦਿਖਾ ਸਕਦੇ ਨੇ। ਔਰ ਤੁਸੀਂ ਵੀ ਆਪ ਸਾਰਿਆਂ ਨੂੰ ਮੈਂ ਕਹਾਂਗਾ ਕਿ ਆ ਕੇ ਦਰੇਸੀ ਦੇ ਮੇਲੇ ਨੂੰ ਦੇਖੋ। ਉਹਦੀ ਜਿਹੜੀ ਸ਼ਾਨ ਸ਼ੋਭਾ ਅੱਜ ਤੋਂ ਤੱਕ ਉਹਦਾ ਬਰਕਰਾਰ ਹੈ ਤੇ ਵੱਧ ਤੋਂ ਵੱਧਦੀ ਜਾਂਦੀ ਹੈ।